ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਉੱਤੇ ਆਪਾਂ ਪਹਿਲੀ ਵੀਡੀਓ 'ਚ ਆਪਾਂ ਰੋਲ ਨੰਬਰ ਵਗੈਰਾ ਤੇ ਡਿਸਟ੍ਰਿਕਟ ਕੋਡ, ਜ਼ਿਲ੍ਹਾ ਕੋਡ ਕਿਸ ਤਰ੍ਹਾਂ ਭਰਨੇ ਆ OMR sheet ਦੇ ਵਿੱਚ, ਉਹ ਆਪਾਂ ਦੇਖ ਲਏ। ਹੁਣ ਬੇਟਾ ਆਪਾਂ ਦੇਖਾਂਗੇ ਵੀ ਆਨਸਰ ਸ਼ੀਟ ਦੇ ਵਿੱਚ ਜਿਹੜੇ ਆਨਸਰ ਭਰਨੇ ਆ, ਉਹ ਤੋਂ ਹੇਠਾਂ ਬੇਟਾ ਆਹ ਆਨਸਰ ਲਿਖੇ ਹੋਣਗੇ, ਇਹਦੇ ਵਿੱਚ ਆਪਾਂ ਉੱਤਰ ਭਰਨੇ ਆ, ਠੀਕ ਹੈ। ਉੱਤਰ ਭਰਨ ਦੇ ਲਈ ਬੇਟਾ ਕੁਛ ਇੱਕ ਜ਼ਰੂਰੀ Tips ਚੇਤੇ ਰੱਖਣੀ ਆ ਤੁਸੀਂ। ਇੱਕ ਤਾਂ ਬੇਟਾ ਵੀ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹ ਕੰਪੀਟੀਸ਼ਨ ਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਹੁੰਦਾ ਵੀ ਸਭ ਤੋਂ ਸੌਖਾ ਭਾਗ ਅਸੀਂ ਸਭ ਤੋਂ ਪਹਿਲਾਂ ਕਰਨਾ ਹੁੰਦਾ, ਠੀਕ ਹੈ। ਤਾਂ ਮਾਨਸਿਕ ਯੋਗਤਾ ਦਾ ਬੇਟਾ ਤੁਹਾਨੂੰ ਕਾਫੀ ਅਭਿਆਸ ਹੋਇਆ ਹੋਇਆ, ਮਾਨਸਿਕ ਯੋਗਤਾ ਵਾਲਾ ਪੇਪਰ ਹੈ ਜਿਹੜਾ ਉਹ ਤੁਸੀਂ ਸਭ ਤੋਂ ਪਹਿਲਾਂ ਕਰਨਾ ਹੈ, ਠੀਕ ਹੈ ਬੇਟਾ। ਮੰਨ ਲਓ ਤੁਸੀਂ ਦੇਖਿਆ ਵੀ ਪਹਿਲੇ ਸਵਾਲ ਦਾ ਉੱਤਰ B ਆਉਂਦਾ ਪਿਆ ਹੈ, ਠੀਕ ਹੈ ਬੇਟਾ। ਤਾਂ ਤੁਸੀਂ ਕੀ ਕਰਨਾ, ਪਹਿਲੇ ਸਵਾਲ ਦੇ ਵਿੱਚ B ਵਾਲੇ ਖਾਨੇ ਦੇ ਵਿੱਚ ਇਸੇ ਤਰ੍ਹਾਂ ਬੇਟਾ ਖਾਨੇ ਨੂੰ ਪੂਰੀ ਤਰ੍ਹਾਂ ਦੇ ਨਾਲ ਬਲੈਕ ਕਰ ਦੇਣਾ, ਠੀਕ ਹੈ ਬੇਟਾ। ਇੱਕ ਗੱਲ ਦਾ ਬੇਟਾ ਧਿਆਨ ਰੱਖਣਾ ਵੀ ਇਹ ਗਲਤ ਨਾ ਹੋ ਜਾਵੇ ਤੁਹਾਡੇ ਕੋਲੋਂ, ਕਿਉਂਕਿ ਦੁਬਾਰਾ ਠੀਕ ਨਹੀਂ ਕੀਤਾ ਜਾ ਸਕਦਾ, ਸੋ ਦੇਖ ਕੇ ਭਰਨਾ। ਪਹਿਲੇ ਖਾਨੇ ਦੇ ਵਿੱਚ B ਦਾ ਤੁਸੀਂ ਬਲੈਕ ਕਰ ਦਿੱਤਾ, ਠੀਕ ਹੈ ਬੇਟਾ। ਉਦੋਂ ਬਾਅਦ ਮੰਨ ਲਓ ਦੂਜੇ ਸਵਾਲ ਦਾ ਉੱਤਰ ਆ ਜਿਹੜਾ ਤੁਹਾਡਾ ਉਹ C ਆਉਂਦਾ ਪਿਆ ਹੈ, ਠੀਕ ਹੈ ਬੇਟਾ। ਤਾਂ ਦੂਜੇ ਸਵਾਲ ਦਾ ਉੱਤਰ ਤੁਸੀਂ ਕੀ ਕਰਨਾ, C ਵਾਲੇ ਖਾਨੇ ਦੇ ਵਿੱਚ C ਨੂੰ ਬਲੈਕ ਕਰ ਦੇਣਾ, ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ, ਠੀਕ ਹੈ ਬੇਟਾ। ਜੈਲ ਪੈਨ ਨਹੀਂ ਵਰਤਣਾ, ਜੈਲ ਪੈਨ ਨਾਲ ਦੂਜੇ ਪਾਸੇ ਵੀ ਨਿਸ਼ਾਨ ਚਲਾ ਜਾਊਗਾ, ਸ਼ੀਟ ਖਰਾਬ ਹੋ ਸਕਦੀ ਹੈ, ਠੀਕ ਹੈ ਬੇਟਾ। ਤਾਂ ਬੇਟਾ ਫੇਰ ਬੇਟਾ ਮੰਨ ਲਓ ਤੀਜੇ ਸਵਾਲ ਦਾ ਉੱਤਰ A ਆਉਂਦਾ ਪਿਆ, ਤਾਂ ਤੁਸੀਂ ਤੀਜੇ ਸਵਾਲ ਦਾ ਉੱਤਰ ਹੈ ਜਿਹੜਾ ਉਹ A ਭਰ ਦੇਣਾ ਇਸ ਤਰ੍ਹਾਂ ਕਰਕੇ, ਠੀਕ ਹੈ ਬੇਟਾ। ਇੱਕ ਗੱਲ ਧਿਆਨ ਰੱਖਣੀ ਹੈ ਬੇਟਾ ਵੀ ਸਵਾਲ ਨੂੰ ਪੂਰੀ ਤਰ੍ਹਾਂ ਨਾਲ ਚੈੱਕ ਕਰ ਲੈਣਾ। ਜੇਕਰ ਤੁਸੀਂ ਮੰਨ ਲਓ ਤੀਜੇ ਦਾ ਉੱਤਰ ਚੌਥੇ 'ਚ ਭਰਤਾ ਤੇ ਫਿਰ ਚੌਥੇ ਦਾ ਪੰਜਵੇਂ 'ਚ ਚੱਲ ਜੂ, ਪੰਜਵੇਂ ਦਾ ਛੇਵੇਂ ਚੱਲ ਜੂ, ਤੁਹਾਡੇ ਕਈ ਸਵਾਲ ਗਲਤ ਹੋ ਜਾਣਗੇ, ਠੀਕ ਹੈ ਬੇਟਾ। ਤਾਂ ਫਿਰ ਕਾਫੀ ਪ੍ਰੋਬਲਮ ਬਣ ਜੂਗੀ, ਫਿਰ ਉਹ ਠੀਕ ਨਹੀਂ ਕੀਤੇ ਜਾ ਸਕਦੇ। ਤਾਂ ਬੇਟਾ ਇਹਦਾ ਇੱਕ ਟੈਕਨੀਕ ਹੁੰਦੀ ਹੈ, ਸਭ ਤੋਂ ਪਹਿਲਾਂ ਬੇਟਾ ਤੁਸੀਂ ਮਾਨਸਿਕ ਯੋਗਤਾ ਵਾਲਾ ਪੇਪਰ 40 ਦੇ 40 ਸਵਾਲ ਆ ਜਿਹੜੇ ਉਹ ਕਰ ਦੇਣੇ ਆ, ਧਿਆਨ ਦੇ ਨਾਲ ਫਿਲ ਕਰ ਦੇਣੇ ਆ, ਠੀਕ ਹੈ ਬੇਟਾ। 2 ਨੰਬਰ ਦੇ ਉੱਤੇ ਬੇਟਾ ਪੰਜਾਬੀ ਵਾਲਾ ਪੋਰਸ਼ਨ, ਆਹ ਜਿਹੜਾ ਪੋਰਸ਼ਨ ਗਣਿਤ ਵਾਲਾ 41 ਤੋਂ ਲੈ ਕੇ 60 ਵਾਲਾ ਤੀਜਾ ਖਾਨਾ, ਇਹਨੂੰ ਛੱਡ ਦੇਣਾ ਬੇਟਾ ਤੁਸੀਂ, ਠੀਕ ਹੈ। 2 ਨੰਬਰ ਤੇ ਮਾਨਸਿਕ ਯੋਗਤਾ ਕਰਕੇ ਫਿਰ ਤੁਸੀਂ ਬੇਟਾ ਪੰਜਾਬੀ ਵਾਲੇ ਪੋਰਸ਼ਨ ਨੂੰ ਹੱਥ ਪਾ ਲੈਣਾ। ਇੱਕ ਹੋਰ ਬੇਟਾ, ਜਿਹੜਾ ਸਵਾਲ ਤੁਹਾਨੂੰ ਨਹੀਂ ਆਉਂਦਾ ਪਿਆ, ਮੰਨ ਲਓ ਕੋਈ ਇਹੋ ਜਿਹਾ ਸਵਾਲ ਆ ਤੁਸੀਂ ਕਨਫਿਊਜ਼ ਹੁੰਨੇ ਪਏ ਆ, ਤਾਂ ਜਾਂ ਤਾਂ ਉਹਨੂੰ ਛੱਡ ਲਓ, ਨਹੀਂ ਤਾਂ ਬੇਟਾ ਉਹਦਾ ਤੁਸੀਂ ਇੱਕ ਮਿੱਥ ਲਓ, ਉਹਦਾ B ਜਾਂ C, ਇੱਕ ਆਨਸਰ ਹੈ ਜਿਹੜਾ ਉਹ ਸਾਰੇ ਜਿਹੜੇ ਨਹੀਂ ਆਉਂਦੇ ਉਹਨਾਂ ਸਵਾਲਾਂ ਦਾ ਫਿਲ ਕਰ ਦਿਓ, ਤਾਂ ਜੋ ਬੇਟਾ 25% ਚਾਂਸਸ ਆਪਣੇ ਠੀਕ ਹੋਣ ਦੇ ਆ, ਕੋਈ ਵੀ ਨੈਗੇਟਿਵ ਮਾਰਕਿੰਗ ਹੈ ਜਿਹੜੀ ਇਹਦੇ ਵਿੱਚ ਨਹੀਂ ਹੈਗੀ, ਠੀਕ ਹੈ ਬੇਟਾ। ਤਾਂ 2 ਨੰਬਰ ਦੇ ਉੱਤੇ ਬੇਟਾ ਜਦੋਂ ਤੁਸੀਂ ਮਾਨਸਿਕ ਯੋਗਤਾ ਦਾ ਸਾਰਾ ਪੇਪਰ ਕਰ ਲਿਆ, ਸਾਰੇ ਆਹ ਖਾਨੇ ਫਿਲ ਕਰ ਦਿੱਤੇ। 2 ਨੰਬਰ ਦੇ ਉੱਤੇ ਬੇਟਾ ਤੁਸੀਂ ਪੰਜਾਬੀ ਵਾਲੇ ਪੋਰਸ਼ਨ ਨੂੰ ਹੱਥ ਪਾ ਲੈਣਾ ਆ, ਪੰਜਾਬੀ ਦਾ ਪੋਰਸ਼ਨ ਸ਼ੁਰੂ ਕਰ ਲੈਣਾ। ਮੰਨ ਲਓ 61 ਨੰਬਰ ਸਵਾਲ ਦਾ ਆ ਬੇਟਾ, ਵਿਚਲਾ ਗਣਿਤ ਵਾਲਾ ਪੋਰਸ਼ਨ ਬਾਅਦ ਦੇ ਵਿੱਚ ਕਰਨਾ ਆ ਤੁਸੀਂ, ਠੀਕ ਹੈ। 61 ਨੰਬਰ ਸਵਾਲ ਦਾ ਉੱਤਰ A ਆਉਂਦਾ, ਤੁਸੀਂ A ਨੂੰ ਪੂਰੀ ਤਰ੍ਹਾਂ ਦੇ ਨਾਲ ਇਸੇ ਤਰ੍ਹਾਂ ਬਲੈਕ ਕਰ ਦੇਣਾ, ਠੀਕ ਹੈ, ਫਿਲ ਕਰ ਦੇਣਾ, ਠੀਕ ਹੈ। ਮੰਨ ਲਓ 63 ਨੰਬਰ ਦਾ ਸਵਾਲ, ਜਿਹੜਾ 62 ਨੰਬਰ ਸਵਾਲ ਦਾ ਉੱਤਰ C ਆਉਂਦਾ ਪਿਆ, ਤਾਂ ਤੁਸੀਂ C ਵਾਲੇ ਖਾਨੇ ਨੂੰ ਇਸੇ ਤਰ੍ਹਾਂ ਫਿਲ ਕਰ ਦੇਣਾ, ਠੀਕ ਹੈ ਬੇਟਾ। ਤਾਂ ਇਸ ਤਰ੍ਹਾਂ ਬੇਟਾ ਜਦੋਂ ਤੁਹਾਡਾ ਪੰਜਾਬੀ ਦਾ ਵੀ ਪੇਪਰ ਕੰਪਲੀਟ ਹੋ ਗਿਆ, ਨੰਬਰ 3 ਦੇ ਉੱਤੇ ਬੇਟਾ ਤੁਸੀਂ ਗਣਿਤ ਵਾਲੇ ਪੋਰਸ਼ਨ ਦੇ ਉੱਤੇ ਆ ਜਾਣਾ, 41 ਤੋਂ ਲੈ ਕੇ 60 ਵਾਲੇ ਖਾਨੇ ਦੇ ਵਿੱਚ। ਤਾਂ ਬੇਟਾ ਇਹਦੇ ਵਿੱਚ ਬਸ ਧਿਆਨ ਰੱਖਣਾ ਵੀ ਤੁਸੀਂ ਕਿਹੜਾ ਸਵਾਲ ਕਰਦੇ ਪਏ ਆ। ਬੇਟਾ ਜਿਹੜੇ ਵਿੱਚੋਂ 10 ਸਵਾਲ ਕਾਫੀ ਸੌਖੇ ਹੋਣਗੇ, ਤਾਂ ਬੇਟਾ ਉਹ ਸਭ ਤੋਂ ਪਹਿਲਾਂ ਜਦੋਂ ਤੁਹਾਡੇ 60 ਦੇ 40 ਆਹ ਸਵਾਲ ਤੇ 20 ਸਵਾਲ ਆਹ ਪੰਜਾਬੀ ਦੇ, ਇਹਦੇ ਵਿੱਚੋਂ ਬੇਟਾ ਤੁਹਾਨੂੰ ਇਹ ਕਰਕੇ ਤੁਹਾਨੂੰ ਕਾਫੀ ਹੌਸਲਾ ਹੋ ਜੂ ਵੀ ਮੇਰਾ ਪੇਪਰ ਕਾਫੀ ਹੋ ਗਿਆ। ਤਾਂ ਬੇਟਾ ਤੁਹਾਡੇ ਕੋਲ ਸਮਾਂ ਵੱਧ ਬਚ ਜੂ, ਕਿਉਂਕਿ ਇਹ ਘੱਟ ਸਮਾਂ ਲੈਂਦੇ ਆ ਸਵਾਲ, ਗਣਿਤ ਵੱਧ ਸਮਾਂ ਲੈਂਦਾ। ਗਣਿਤ ਦੇ ਵਿੱਚ ਵੀ ਬੇਟਾ ਤੁਸੀਂ ਕੀ ਕਰਨਾ, ਇੱਕ ਵਾਰੀ ਜਿਹੜੇ ਸਵਾਲ ਤੁਹਾਨੂੰ ਸੌਖੇ ਲੱਗਦੇ ਆ, ਠੀਕ ਹੈ, ਮੰਨ ਲਓ ਤੁਹਾਨੂੰ 41 ਨੰਬਰ ਸਵਾਲ ਆਉਂਦਾ ਆ, ਇਹਦਾ ਬੀ ਉੱਤਰ ਆ, ਤੁਸੀਂ ਬੀ ਲਾ ਦਿਓ, ਠੀਕ ਹੈ ਬੇਟਾ। ਸਮਾਂ ਤੁਸੀਂ ਬੇਟਾ ਜ਼ਰੂਰ ਧਿਆਨ ਰੱਖਣਾ, ਕਿਉਂਕਿ ਅੱਧੇ ਅੱਧੇ ਘੰਟੇ ਬਾਅਦ ਉਹ ਬੈਲ ਵੱਜੂਗੀ, ਤੁਹਾਨੂੰ ਪਤਾ ਹੋਊਗਾ ਤੁਹਾਡੇ ਕੋਲ ਸਮਾਂ ਕਿੰਨਾ ਬਚਿਆ ਹੈ, ਠੀਕ ਹੈ। ਮੰਨ ਲਓ ਤੁਹਾਨੂੰ 42 ਸਵਾਲ ਨਹੀਂ ਆਉਂਦਾ, ਉਹਨੂੰ ਬੇਟਾ ਛੱਡ ਲਓ ਬਾਅਦ ਦੇ ਲਈ। ਜੇ 43 ਨੰਬਰ ਆਉਂਦਾ ਬੇਟਾ ਨਰਵਸ ਨਹੀਂ ਹੋ ਜਾਣਾ ਉੱਥੇ। ਜੇਕਰ ਪੇਪਰ ਔਖਾ ਆਇਆ ਤਾਂ ਸਾਰੇ ਹੀ ਬੱਚਿਆਂ ਦੇ ਲਈ ਔਖਾ ਆਊਗਾ, ਤੁਹਾਡੇ ਇਕੱਲਿਆਂ ਦੇ ਲਈ ਔਖਾ ਨਹੀਂ ਹੈਗਾ, ਠੀਕ ਹੈ। ਤਾਂ ਉਹਦਾ ਜਿਹੜੀ ਮੈਰਿਟ ਆ ਉਸੇ ਤਰ੍ਹਾਂ ਥੱਲੇ ਚਲੀ ਜਾਊਗੀ, ਤੁਸੀਂ ਘਬਰਾਉਣਾ ਨਹੀਂ ਵੀ ਪੇਪਰ ਤਾਂ ਔਖਾ ਆ ਗਿਆ, ਠੀਕ ਹੈ। ਮੰਨ ਲਓ ਤੁਹਾਨੂੰ 43 ਨੰਬਰ ਸਵਾਲ ਆਉਂਦਾ, ਤੁਸੀਂ 43 ਨੰਬਰ ਨੂੰ ਫਿਲ ਕਰ ਦਿਓ। ਗਣਿਤ ਦੇ ਪੇਪਰ ਦੇ ਲਈ ਬੇਟਾ ਤੁਹਾਡਾ ਸਮਾਂ ਕਾਫੀ ਬਚ ਜਾਊਗਾ ਜਦੋਂ ਤੁਸੀਂ ਪਹਿਲਾਂ ਸੌਖਾ ਪੇਪਰ ਨਿਬੇੜ ਲਓਗੇ, ਠੀਕ ਹੈ ਬੇਟਾ। ਮੰਨ ਲਓ ਤੁਹਾਨੂੰ 44 ਵੀ ਆਉਂਦਾ, ਠੀਕ ਹੈ, ਤੁਸੀਂ 44 ਨੂੰ ਵੀ ਇਸੇ ਤਰ੍ਹਾਂ ਫਿਲ ਕਰ ਦਿਓ, ਜੋ ਵੀ ਇਹਦਾ ਉੱਤਰ ਹੈਗਾ, ਠੀਕ ਹੈ ਬੇਟਾ। ਜੇ ਤੁਹਾਨੂੰ ਬੇਟਾ 10 ਸਵਾਲ ਜਿਹੜੇ ਆਉਂਦੇ ਆ ਉਹਨਾਂ ਨੂੰ ਸਭ ਤੋਂ ਪਹਿਲਾਂ, ਮੰਨ ਲਓ ਤੁਹਾਨੂੰ 47 ਸਵਾਲ ਵੀ ਆਉਂਦਾ, ਸੌਖਾ ਲੱਗਦਾ, ਤੁਸੀਂ 47 ਨੂੰ ਫਿਲ ਕਰ ਦਿਓ। ਹੁਣ ਬੇਟਾ ਨਾਲ ਦੀ ਨਾਲ ਤੁਸੀਂ ਜਿਹੜਾ ਕੁਐਸਚਨ ਪੇਪਰ ਆ ਤੁਹਾਡਾ, ਉਹਦੇ ਉੱਤੇ ਵੀ ਟਿਕ ਲਾਈ ਜਾਣੀ ਆ, ਠੀਕ ਹੈ। ਜਿਹੜਾ ਸਵਾਲ ਤੁਸੀਂ ਕਰ ਲਿਆ ਉਹਦੇ ਉੱਤੇ ਨਾਲ ਦੀ ਨਾਲ ਟਿਕ ਲਾ ਦੇਣੀ। ਮੰਨ ਲਓ 52 ਸਵਾਲ ਕਰ ਲਿਆ, ਨਾਲ ਟਿਕ ਲਾਤੀ ਉਹਦੇ ਤੇ, ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਇੱਕ ਵਾਰੀ ਸਾਰਾ ਕਰਕੇ ਤੇ ਫਿਰ ਤੁਸੀਂ ਗਣਿਤ ਦੇ ਜਿਹੜੇ ਸਵਾਲ ਔਖੇ ਲੱਗਦੇ ਪਏ ਤੁਹਾਨੂੰ, ਉਹ ਸਵਾਲਾਂ ਨੂੰ ਬੇਟਾ ਨਾਲ ਤੁਹਾਡੇ ਕੋਲੇ ਆ ਪੇਪਰ ਦੇ ਉੱਤੇ ਕੰਮ, ਕੱਚੇ ਕੰਮ ਦੇ ਲਈ ਜਗ੍ਹਾ ਦਿੱਤੀ ਹੋਊਗੀ ਬੇਟਾ। ਇੱਥੇ ਕਰ ਕਰਕੇ ਤੁਸੀਂ ਦੇਖ ਲੈਣੇ ਆ, ਠੀਕ ਹੈ ਬੇਟਾ। ਤਾਂ ਨਾਲ ਦੀ ਨਾਲ ਹੀ ਫਿਰ ਜਿਹੜੇ ਸਵਾਲ ਨਹੀਂ ਆਉਂਦੇ ਪਏ, ਉਹਨਾਂ ਨੂੰ ਦੇਖੋਗੇ। ਤੁਹਾਡੇ ਕੋਲ ਸਮਾਂ ਕਾਫੀ ਬਚਿਆ ਹੋਊਗਾ, ਕੈਲਕੂਲੇਸ਼ਨ ਕਰਨ ਦਾ ਟਾਈਮ ਵੀ ਹੋਊਗਾ, ਉਹ ਕੈਲਕੂਲੇਸ਼ਨ ਕਰਕੇ ਕੱਢ ਲਓ। ਜੇਕਰ ਬੇਟਾ ਤੁਹਾਨੂੰ ਸਵਾਲ ਉਹ ਬਿਲਕੁਲ ਨਹੀਂ ਆਉਂਦਾ ਪਿਆ, ਤਾਂ ਉਹਦਾ ਆਨਸਰ ਜ਼ਰੂਰ ਫਿਲ ਕਰਨਾ ਹੈ। ਮੰਨ ਲਓ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਪਿਆ, ਤਾਂ ਤੁਸੀਂ ਇੱਕ ਆਨਸਰ ਮਿੱਥ ਲੈਣਾ। ਮੰਨ ਲਓ ਤੁਸੀਂ ਉਹਦਾ ਸੀ ਆਨਸਰ ਮਿੱਥ ਲੈਂਦੇ ਆ, ਤਾਂ ਉਹ ਸੀ ਨੂੰ ਸਾਰੇ ਜਿੰਨੇ ਵੀ ਸਵਾਲ ਹੈਗੇ ਆ, ਉਹਨਾਂ ਨੂੰ ਤੁਸੀਂ ਇੱਕੋ ਹੀ ਲੜੀ ਦੇ ਵਿੱਚ ਉਹੀ ਆਨਸਰ ਦੇ ਦੇਣੇ। ਜੇ ਤੁਸੀਂ ਸੀ ਫਾਈਨਲ ਕੀਤਾ ਤਾਂ ਸੀ ਸੀ ਸੀ, ਜੇ ਤੁਸੀਂ ਬੀ ਫਾਈਨਲ ਕੀਤਾ ਤਾਂ ਬੀ ਬੀ ਬੀ, ਸਾਰੇ ਸੇਮ ਦੇ ਦੋਗੇ, ਕਿਉਂਕਿ ਬੇਟਾ ਕੋਈ ਵੀ ਸਵਾਲ ਤੁਸੀਂ ਛੱਡਣਾ ਨਹੀਂ। ਇਹਦੇ ਵਿੱਚ ਤੁਹਾਨੂੰ ਦੇਖੋ ਵੀ 25% ਚਾਂਸ ਸਾਡੇ ਠੀਕ ਹੋਣ ਦੇ ਬਣਦੀ ਹੈ, ਚਾਰਾਂ ਚੋਂ ਇੱਕ ਆਨਸਰ ਤਾਂ ਹੈਗਾ ਹੀ ਹੈ ਨਾ। ਤੇ ਸੋ ਬੇਟਾ ਇਹ ਕੁਛ ਇੱਕ ਜ਼ਰੂਰੀ ਗੱਲਾਂ ਸੀ, ਇਹਨਾਂ ਦਾ ਤੁਸੀਂ ਧਿਆਨ ਰੱਖਣਾ ਹੈ, ਠੀਕ ਹੈ ਬੇਟਾ। ਤੇ ਇੱਥੇ ਬੇਟਾ ਤੁਹਾਡੇ ਲਾਸਟ ਦੇ ਉੱਤੇ signature of the candidate in running hand, ਠੀਕ ਹੈ ਬੇਟਾ। ਲਾਸਟ ਦੇ ਉੱਤੇ ਤੁਹਾਡੇ ਜਿਹੜੇ ਸਿਗਨੇਚਰ ਹੈਗੇ ਆ, ਉਹ ਕਰਵਾਏ ਜਾਣਗੇ ਤੁਹਾਡੇ ਕੋਲੋਂ, ਠੀਕ ਹੈ। ਇੱਥੇ ਜਿਹੜੇ ਹੈਗੇ ਆ, ਉਹ ਤੁਹਾਡਾ ਐਗਜ਼ਾਮੀਨਰ ਜਿਹੜਾ ਤੁਹਾਡਾ ਪੇਪਰ ਲੈ ਰਿਹਾ ਹੋਊਗਾ, ਉਹ ਸਿਗਨੇਚਰ ਕਰੂਗਾ। ਤੇ ਇੱਥੇ ਬੇਟਾ ਸਟੈਂਪ ਲਾ ਕੇ ਤੇ ਉੱਥੇ ਸਿਗਨੇਚਰ ਹੋਊਗਾ। ਉਦੋਂ ਬਾਅਦ ਦੇ ਵਿੱਚ ਬੇਟਾ ਤੁਸੀਂ ਜਿਹੜਾ ਪੇਪਰ ਹੈਗਾ ਆ, ਇਹ ਉਹਨਾਂ ਨੂੰ ਹੈਂਡ ਓਵਰ ਕਰ ਦੇਣਾ ਆ ਤੇ ਕੁਐਸਚਨ ਪੇਪਰ ਉਹ ਤੁਹਾਨੂੰ ਨਾਲ ਹੀ ਦੇ ਦੇਣਗੇ, ਕੁਐਸਚਨ ਪੇਪਰ ਨਾਲ ਲੈ ਕੇ ਨਹੀਂ ਜਾਣਗੇ ਉਹ। OMR sheet ਹੈ ਜਿਹੜੀ, ਇਹ ਬੇਟਾ ਤੁਹਾਡੇ ਤੋਂ ਕਲੈਕਟ ਕਰ ਲਈ ਜਾਊਗੀ। ਤੇ ਸੋ ਬੇਟਾ ਇਹ ਕੁਛ ਇੱਕ ਜ਼ਰੂਰੀ ਗੱਲਾਂ ਸੀਗੀਆਂ, ਇਹਨਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।